ਚਲ ਕੰਮ ਹੋ ਗਿਆ, ਹੁਣ ਮੰਮੀ ਨੂੰ ਪੁੱਛਾਂ ਪਹਿਲਾਂ। ਮੰਮੀ।
ਨਿਬੇੜ ਲਿਆ ਕੰਮ?
ਹਾਂ, ਹੁਣੇ ਭਾਂਡੇ ਭੁੰਡੇ ਮਾਂਜ ਲਏ ਨੇ।
ਚੱਲ ਵਧੀਆ।
ਮੰਮੀ, ਮੈਂ ਕਹਿੰਦੀ ਸੀ ਵੀ ਚਾਚੇ ਦੀ ਕੁੜੀ ਦਾ ਵਿਆਹ ਆ ਰਿਹਾ ਹਨਾ?
ਹਾਂ। ਅੱਛਾ।
ਹੁਣ ਥੋੜੇ ਦਿਨ ਤਾਂ ਰਹਿ ਗਏ ਨੇ। ਮੈਂ ਆਪਣੇ ਵਾਲ ਨਾ ਸਟ੍ਰੇਟ ਕਰਾਉਣਾ, ਦੇਖਿਓ ਵਿਆਹ ਤੋਂ ਬਾਅਦ ਕਦੇ ਨਹੀਂ ਮੈਂ ਕਰਾਇਆ ਕਿ ਕਿੰਨੇ ਸਾਲ ਹੋ ਗਏ ਨੇ।
ਹਾਂ। ਵਾਲ ਸਟੇਟ?
ਹਾਂ।
ਇਹ ਇਹ ਨਹੀਂ ਆਪਾਂ ਨੇ ਕਰਨੇ ਹੈਗੇ, ਉਹ ਜਿਹੜੇ ਸਿੱਧੇ ਜਿਹੇ ਕਰੀ ਫਿਰਦੀਆਂ ਐ।
ਹਾਂ ਹਾਂ।
ਨਾ ਨਾ।
ਕਿਉਂ?
ਨਾ ਬਈ, ਇਹ ਨਹੀਂ ਇਹ ਨਹੀਂ ਪੁੱਗਦਾ ਹੈ ਆਪਣੇ। ਉਹ ਮੈਨੂੰ ਪਤਾ ਹੈ, ਸਿੱਧੇ ਜਿਹੇ ਵਾਲਾਂ ਵਾਲੀਆਂ ਹੁੰਦੀਆਂ ਜਿਹੜੀਆਂ, ਨਾ ਤਾਂ ਕਿਸੇ ਘਰ ਦੇ ਕੰਮ ਨੂੰ ਹੱਥ ਪਾਉਣ, ਉਹ ਵਾਲੇ ਸਾਂਭ ਹੁੰਦੇ ਆ ਫਿਰ।
ਮੇਰੀ ਗੱਲ ਸੁਣੋ ਮੰਮੀ, ਹੁਣ ਜੇ ਮੇਰੇ ਵਾਲ ਸਿੱਧੇ ਨਹੀਂ ਹੈਗੇ, ਮੈਂ ਹੁਣ ਤੁਹਾਡੀ ਸੇਵਾ ਨਹੀਂ ਕਰਦੀ? ਮੈਂ ਕੱਪੜੇ ਨਹੀਂ ਧੋਂਦੀ, ਪੋਚਾ ਨਹੀਂ ਲਾਉਂਦੀ? ਮੈਂ ਸਾਰੇ ਘਰ ਦੇ ਕੰਮ ਕਰਦੀ ਹਾਂ, ਤੁਹਾਨੂੰ ਵੀ ਟਾਈਮ ਨਾਲ ਰੋਟੀ ਪਾਣੀ ਦਿੰਦੀ ਹਾਂ, ਮੈਂ ਤੁਹਾਡੀ ਸੇਵਾ ਕਰਦੀ ਹਾਂ, ਬੱਚੇ ਵੀ ਸਾਂਭਦੀ ਹਾਂ।
ਆਹੋ, ਤਾਂ ਮੈਂ ਕਹਿੰਦੀ ਆ ਵੀ ਦੰਨੀ ਆ, ਹਾਂ।
ਤੇ ਜੇ ਮੈਂ ਵਾਲ ਸਿੱਧੇ ਕਰਾ ਲੂੰਗੀ, ਫਿਰ ਮੈਂ ਸਾਰਾ ਕੁਛ ਕੰਮ ਭੁੱਲ ਜੂੰਗੀ, ਫਿਰ ਨਹੀਂ ਕਰੂੰਗੀ ਮੈਂ।
ਹੂੰ।
ਮੰਮੀ, ਇਹ ਤਾਂ ਤੁਹਾਡੀ ਸੋਚ ਹੈ।
ਚੰਗੇ ਨਹੀਂ ਲੱਗਦੇ ਉਹ ਤਾਂ ਉਹ।
ਬਾਕੀ ਮੰਮੀ, ਮੈਂ ਤੁਹਾਨੂੰ ਪੁੱਛ ਰਹੀ ਹਾਂ, ਮੈਂ ਤੁਹਾਨੂੰ ਦੱਸ ਨਹੀਂ ਰਹੀ ਮੈਂ ਜਾਣਾ ਹੈ। ਮੈਂ ਪੁੱਛ ਰਹੀ, ਜੇ ਤੁਸੀਂ ਕਹੋਗੇ ਮੈਂ ਕਰਾਉਂਗੀ, ਜੇ ਤੁਸੀਂ ਕਹੋਗੇ ਨਾ ਕਰਾ ਫਿਰ ਨਹੀਂ ਮੈਂ ਕਰਾਉਂਦੀ, ਠੀਕ ਹੈ?
ਨਾ, ਆਪਾਂ ਨੇ ਨਹੀਂ ਕਰਾਉਣੇ ਹੈਗੇ, ਨਾ। ਠੀਕ ਆ।
ਚਲੋ ਠੀਕ ਹੈ।
ਦੇਖ, ਤੈਨੂੰ ਏਕਣਾ ਕਰਨ ਪਿੱਛੇ ਕੁਛ ਨਹੀਂ ਕਿਹਾ, ਚੱਲ ਹੈ ਨਹੀਂ ਸਾ ਆਪਣੇ ਤਾਂ ਗੁੱਤ ਗੁੰਦ ਕੇ ਜੂੜਾ ਕਰਕੇ ਰੱਖਦੇ ਆ।
ਠੀਕ ਹੈ ਮੰਮੀ।
ਹਾਂ।
ਠੀਕ ਹੈ, ਜਿਵੇਂ ਤੁਸੀਂ ਕਹੋਗੇ।
ਊਂ ਵਿਆਹ ਦੇ ਵਿੱਚ ਕਸਗਰੇ ਕੰਮ ਕਰੀ ਫਿਰੀ ਜਾਂਦੀ ਆ, ਖੁੱਲੇ ਵਾਲ ਨੇ।
ਨਹੀਂ, ਉਂਝ ਮਾੜੇ ਮੇਰੇ ਮਨ 'ਚ ਆਇਆ ਸੀ, ਮੈਂ ਚੱਲ ਅੱਜ ਕੱਲ੍ਹ ਸਾਰੀਆਂ ਹੀ ਕਰਾਉਂਦੀ, ਚੱਲ ਮੈਂ ਵੀ ਮੰਮੀ ਨੂੰ ਪੁੱਛ ਲੈਂਦੀ ਹਾਂ।
ਚੱਲ ਕੋਈ ਨਾ, ਪੁੱਛ ਲਿਆ ਚੰਗਾ ਹੈ।
ਹੂੰ।
ਬਿਨਾਂ ਪੁੱਛੇ ਤਾਂ ਫਿਰ ਫਿਰ ਕਿਹੜਾ ਮੈਂ ਕਰਨ ਦੇਣੇ ਤੇ ਜੇ ਤੂੰ ਆਪਣੀ ਮਰਜ਼ੀ ਕੇ ਕਰਾ ਲਿਆ।
ਆਹੋ, ਉਹ ਤੇ ਗੱਲ ਸਹੀ ਹੈ ਤੁਹਾਡੀ ਮੰਮੀ।
ਹਾਂ, ਫਿਰ ਪੁੱਤ ਵਾਲ ਹੰਭ ਜਾਣਗੇ, ਕੰਮ ਨਹੀਂ ਫਿਰ ਹੁੰਦਾ ਹੁੰਦਾ।
ਚਲੋ। ਨਾ ਚਲੋ, ਉਹ ਤਾਂ ਕੋਈ ਨਹੀਂ।
ਚੰਗੇ ਹਾਂ, ਚੰਗੇ ਨਹੀਂ ਲੱਗਦੇ।
ਕਿਉਂ ਬੱਚੇ ਨੂੰ ਘੂਰੀ ਜਾਂਦੀ ਐ?
ਉਹ ਮੈਂ ਤਾਂ ਕੀ ਘੂਰਿਆ, ਮੈਂ ਨਹੀਂ ਚੰਗ ਨਹੀਂ ਚੰਗੇ ਲੱਗਦੇ ਵਾਲ ਖੁੱਲੇ।
ਮੈਂ ਕੱਲਾ ਸੁਣ ਰਿਹਾ ਬੈਠਾ। ਚੰਗੇ ਨੂੰ ਕਿੱਡੀ ਕੁ ਬੜੀ ਗੱਲ ਹੈ, ਬੱਚੇ ਅੱਜ ਕੱਲ ਮਾੜਾ ਮੋਟਾ ਕਰਦੇ ਹੀ ਨੇ, ਵਿਆਹ ਦਾ ਕੰਮ ਹੈ, ਕੋਈ ਗੱਲ ਨਹੀਂ। ਆਪਣੀ ਬੇਟੀ ਦੀ ਕਰਦੀ ਹੈ ਜਾਂ ਤੂੰ ਸ਼ੌਲ ਲੈ ਕੇ ਵਿਆਹ 'ਚ ਜਾ ਕੇ ਬਹਿਨੀ ਐ, ਚੱਕਿਆ ਵਾ ਹੁੰਦਾ ਕੋਲ ਤੋਂ, ਕੀ ਕਹਿੰਦੇ ਨੇ, ਹੁਣ ਮੈਂ ਭੁੱਲ ਗਿਆ, ਬਟੂਏ ਵਾਂਗ।
ਚੱਲ ਠੀਕ ਆ।
ਆ।
ਕਰਾ ਦੇ, ਕਹਿ ਦੇ ਤੂੰ ਫਿਰ, ਦੇ ਦੇ ਛੁੱਟੀਆਂ।
ਬੱਚਾ ਉਹ ਠੀਕ ਚਾਹੀਦਾ, ਪਰ ਇਹ ਆ ਨੀ ਟੋਕਾ ਟੱਕੀ ਕਰੀ ਦੀ ਬਹੁਤੀ।
ਹੂੰ। ਦੇ ਦੇ ਛੁੱਟੀਆਂ ਫਿਰ, ਕੰਮ ਨਹੀਂ ਕਰਨੇ, ਕੰਮ ਆਪ ਕਰ ਲਿਆ ਕਰੀ ਫਿਰ, ਵਾਲੇ ਸਾਂਭੂਗੀ।
ਲੈ ਸਾਂਭੂਗੀ, ਐਨੀ ਨੇਕ ਧੀ ਆ ਮੇਰੀ।
ਹਾਂ। ਬਸ ਉਹਨੂੰ ਕਹਿ ਦੇ ਵਿਆਹ ਵਿਆਹ ਕਰ ਲਵੇ, ਫੇਰ ਮੈਂ ਇੱਥੇ ਨਹੀਂ ਕਰਨ ਦੇਣੇ ਕਿਤੇ, ਸਦਾ ਹੀ ਕਹੇ ਵੀ ਮੈਂ ਖੁੱਲੇ ਹੀ ਛੱਡੀ ਫਿਰੂੰਗੀ।
ਆ ਬਹੁਤਾ ਨਾ ਘੂਰਿਆ ਕਰ ਹਰ ਟਾਈਮ।
ਹਾਂ, ਘੂਰਿਆ ਨਾ ਕਰ।
ਸੱਸ ਨਾ ਬਣ, ਉਹਦੀ ਮਾਂ ਬਣ, ਉਹ ਧੀਆਂ ਵਰਗੀ ਹੈ, ਸਮਝ ਗਈ ਬਾਤ?
ਠੀਕ ਹੈ, ਠੀਕ ਹੈ, ਚੁੱਪ ਕਰਕੇ ਬਹਿ ਜਾ ਕਰ। ਉਈਓ ਦੇਈ ਜਾਂਦਾ ਸਹਿਦੀ ਨਿਆਣਿਆਂ ਨੂੰ, ਚਮਲਾਈ ਜਾਂਦਾ। ਮੁੰਡਾ ਤਾਂ ਨਹੀਂ ਕੁਛ ਕਹਿੰਦਾ, ਆਪ ਵੀ ਨਾਲੇ ਲੱਗ ਲਿਆ।